ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੱਪਾਂ ਵਾਲੀ। ਸੱਪਾਂ ਵਾਲੀ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ। ਜਦੋਂ ਦੋਸਤੋ ਬਿਲਕੁਲ ਫਿਰੋਜ਼ਪੁਰ ਤੋਂ ਆਪਾਂ ਫਰੀਦਕੋਟ ਜਾਂਦੇ ਹਾਂ ਤੇ ਰਸਤੇ ਵਿੱਚ ਦੋਸਤੋ ਸਾਈਆਂ ਵਾਲਾ ਅੱਡਾ ਆਉਂਦਾ, ਤੇ ਸਾਈਆਂ ਵਾਲੇ ਅੱਡੇ ਤੋਂ ਦੋਸਤੋ ਬਿਲਕੁਲ ਚੜ੍ਹਦੇ ਪਾਸੇ ਵੱਲ ਵਾਂ ਪਿੰਡ ਤੇ ਅਗਲਾ ਪਿੰਡ ਜਿਹੜਾ ਦੋਸਤੋ ਸੱਪਾਂ ਵਾਲੀ ਆ। ਭਾਂਗਰ ਪਿੰਡ, ਸ਼ਕੂਰ ਪਿੰਡ, ਇਹ ਬਿਲਕੁਲ ਨਾਲ ਲੱਗਦੇ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੱਪਾਂ ਵਾਲੀ ਕਰਨੀ ਆ। ਤੇ ਸੁਖਵੰਤ ਵੀਰ ਦੇ ਕੋਲੇ ਆਏ ਆ ਦੋਸਤੋ, ਬਿਲਕੁਲ ਘਰ ਦੇ ਘਰੇਲੂ ਪਸ਼ੂ ਆ ਤੇ ਦੋ ਝੋਟੀਆਂ ਵੀਰ ਅੱਜ ਸੇਲ ਕਰਦਾ ਪਿਆ ਆਪਣੇ ਘਰੋਂ। ਬਿਲਕੁਲ ਮੋਹਰਾ ਦੀਆਂ ਝੋਟੀਆਂ ਜਿਹੜੀਆਂ ਦੋਸਤੋ ਜ਼ਿਆਦਾ ਨੇ ਵੀਰ ਦੇ ਕੋਲ, ਠੀਕ ਆ ਜੀ। ਮੋਹਰਾ ਦੇ ਬਰੀਡ ਦੇ ਉੱਪਰ ਹੀ ਜ਼ਿਆਦਾ ਕੰਮ ਕਰਦੇ ਆ। ਅੱਗੋਂ ਗੱਭਣ ਵੀ ਮੋਹਰਾ ਦੇ ਚੰਗੇ ਚੰਗੇ ਬੁੱਲ ਤੋਂ ਅੱਗੇ ਗੱਭਣ ਆ ਦੋਨੋਂ ਝੋਟੀਆਂ। ਇੱਕ ਤਿਆਰੀ ਤੇ ਆ ਦੋਸਤੋ ਝੋਟੀ ਦਿਖਾਉਣੀ ਆ, ਦੂਜਾ ਸੂਆ ਸੂਣੀ ਆ, ਪੂਰੀ ਤਿਆਰੀ ਤੇ ਆ। ਇੱਕ ਤੋਕੜ ਗੱਭਣ ਤੁਹਾਨੂੰ ਝੋਟੀ ਦਿਖਾਉਣੀ ਆ, ਚਾਰ ਮਹੀਨੇ ਦੀ ਜਿਹੜੀ ਦੋਸਤੋ ਗੱਭਣ ਤੇ ਸੱਤ ਕਿਲੋ ਦੁੱਧ ਉਹਦੇ ਥੱਲੇ ਹਾਜ਼ਰ ਆ। ਬਾਕੀ ਪੂਰੀ ਡਿਟੇਲ ਜਿਹੜੀ ਆ ਦੋਸਤੋ ਵੀਰ ਸੁਖਵੰਤ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਤੇ ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਅੱਜ ਨੌ ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਕੋਈ ਮਾਰਨਿੰਗ ਦੇ ਦੋਸਤੋ ਸਾਢੇ ਨੌ ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਆ ਪੂਰੀ ਜਾਣਕਾਰੀ ਵੀਰ ਸੁਖਵੰਤ ਤੋਂ। ਸੋ ਐਨੀਮਲ ਜਿਹੜਾ ਦੋਸਤੋ ਚੰਗਾ ਲੱਗੂਗਾ, ਜਿਹੜੇ ਵੀਰ ਨੇ ਬਰੀਡ ਦੇ ਉੱਪਰ ਕੰਮ ਕਰਨਾ ਹੈ ਤੇ ਨਸਲ ਵਾਲਾ ਪਸ਼ੂ ਤੁਸੀਂ ਲੱਭ ਰਹੇ ਹੋ, ਤੇ ਝੋਟੀਆਂ ਦੋਵਾਂ ਚੰਗੀਆਂ ਦੋਸਤੋ, ਦੋਵਾਂ ਝੋਟੀਆਂ ਦੀ ਡਿਟੇਲ ਆਪਾਂ ਵੀਰ ਸੁਖਵੰਤ ਤੋਂ ਲੈ ਲਾਂਗੇ, ਕਿਸ ਸੀਮਨ ਦੀਆਂ ਆਪ ਨੇ, ਅੱਗੇ ਕਿਸ ਸੀਮਨ ਤੋਂ ਗੱਭਣ। ਸੋ ਪੂਰਾ ਵੇਰਵਾ ਜਿਹੜਾ ਦੋਸਤੋ ਆਪਾਂ ਨੂੰ ਮਿਲ ਜੂਗਾ। ਆਓ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਇੱਕ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ।
ਸੁਖਵੰਤ ਸਿੰਘ ਜੀ ਨਾਮ, ਪਿੰਡ ਸੱਪਾਂ ਜੀ।
ਪਿੰਡ ਸੱਪਾਂ ਵਾਲੀ ਆ।
ਹਾਂਜੀ
ਅੱਛਾ ਵੀਰ ਸੁਖਵੰਤ, ਜਦੋਂ ਬਿਲਕੁਲ ਆਪਾਂ ਫਿਰੋਜ਼ਪੁਰ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ ਤੇ ਵਾਇਆ ਗੋਲੇ ਵਾਲਾ ਤੇ ਸਿੱਧੀ ਅੱਗੇ ਫਰੀਦਕੋਟ ਨੂੰ ਸੜਕ ਜਾਂਦੀ ਆ, ਤੇ ਫਿਰੋਜ਼ਪੁਰ ਦੀ ਦੂਰੀ ਆਪਣੇ ਪਿੰਡ ਤੋਂ ਕਿੰਨੀ ਕੁ ਹੈਗੀ ਹੈ ਤਕਰੀਬਨ?
ਹਾਂਜੀ ਹਾਂਜੀ ਹਾਂਜੀ। ਇੱਥੋਂ ਬਾਰਾਂ ਤੇਰਾਂ ਕਿਲੋਮੀਟਰ ਹੀ ਆ ਬਾਈ।
ਤੇ ਕੋਟਕਪੂਰਾ ਆਪਣਾ ਫਰੀਦਕੋਟ ਦੀ ਦੂਰੀ ਵੀ ਇੰਨੀ ਕੁ ਅਠਾਰਾਂ ਵੀਹ ਫਰੀਦਕੋਟ ਤੇ ਫਿਰੋਜ਼ਪੁਰ ਬਾਰਾਂ ਕੁ ਕਿਲੋਮੀਟਰ।
ਫਰੀਦਕੋਟ ਅਠਾਰਾਂ ਵੀਹ ਕਿਲੋਮੀਟਰ ਆ ਬਾਈ। ਹਾਂ
ਤੇ ਤਕਰੀਬਨ ਜਿਹੜੇ ਆਪਣੇ ਪਸ਼ੂ ਆਪਾਂ ਦੇਖ ਰਹੇ ਬਿਲਕੁਲ ਘਰ ਦੇ ਘਰੇਲੂ ਪਸ਼ੂ ਆ। ਚਲੋ ਤੁਹਾਡਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ।
ਹਾਂ ਹਾਂ, ਘਰ ਦੇ ਆ ਬਾਈ। ਨਹੀਂ ਨਹੀਂ, ਇਹਦਾ ਸੀਮਨ ਵੀ ਆਪਣੇ ਆਪ ਦੇ ਹੀ ਲਵਾਏ ਹੋਏ ਆ।
ਤੇ ਠੀਕ ਹੈ ਵੀਰੇ, ਠੀਕ ਹੈ।
ਦੋਵੇਂ ਨਹੀਂ।
ਤੇ ਅਸਾਂ ਸੁਖਵੰਤ ਭਾਈ, ਮੱਝਾਂ ਬਿਲਕੁਲ ਜਦੋਂ ਤਿਆਰੀ ਤੇ ਹੁੰਦੀਆਂ ਤੁਹਾਡੀਆਂ, ਕਈ ਵਾਰ ਵੇਚਣ ਦਾ ਪ੍ਰੋਗਰਾਮ ਬਣ ਜਾਂਦਾ। ਪਹਿਲਾਂ ਵੀ ਤੁਸੀਂ ਦੱਸਿਆ ਵੀ ਇੱਕ ਦੋ ਪਸ਼ੂ ਸੇਲ ਕੀਤੇ ਸੀ, ਇੱਕ ਅੱਧਾ ਸੇਲ ਕਰ ਦਈਦਾ।
ਹਾਂ ਜੀ, ਬਸ ਸਾਲ ਚ ਇੱਕ ਅੱਧਾ ਵੇਚੀਦਾ। ਹਾਂ
ਠੀਕ ਹੈ ਦੋਸਤੋ, ਬਾਕੀ ਮੋਹਰਾ ਨਸਲ ਦੇ ਨਾਲ ਵੀ ਕਾਫੀ ਪ੍ਰੇਮ ਆ। ਬਿਲਕੁਲ ਮੋਹਰਾ ਦੀਆਂ ਝੋਟੀਆਂ ਨੂੰ ਜਿਹੜੀ ਦੋਸਤੋ ਮੋਹਰਾ ਦੇ ਵਿੱਚ ਇਨਸੀਮੀਨੇਸ਼ਨ ਕਰਵਾਈ ਜਾਂਦੀ ਆ। ਤੇ ਪੁੱਛਾਂਗੇ ਵੀਰ ਤੋਂ ਆਪਾਂ ਝੋਟੀ ਦੀ ਕੀ ਡਿਟੇਲ ਆ ਇਸ ਦੀ। ਅੱਛਾ ਵੀਰ ਜੀ, ਇੱਕ ਜਿਹੜੀ ਇਹ ਆਪਣੇ ਕੋਲ ਝੋਟੀ ਵਿਕਾਊ ਆ, ਪਹਿਲੇ ਨੰਬਰ ਤੋਂ ਆਪਾਂ ਇਸ ਗੱਭਣ ਝੋਟੀ ਤੋਂ ਸਟਾਰਟ ਕਰ ਲਈਏ।
ਹਾਂਜੀ।
ਇੱਕ ਤਾਂ ਇਹ ਦਿਖਾਉਣੀ ਹੈ ਤੇ ਇੱਕ ਆਪਣੇ ਕੋਲ ਜਿਹੜੀ ਇਹ ਤੋਕੜ ਤੇ ਗੱਭਣ ਆਹ ਝੋਟੀ ਵਿਕਾਊ ਆ।
ਇੱਕਾ ਤੋਕੜ, ਹਾਂਜੀ। ਹੂੰ।
ਤੇ ਪੂਰੀ ਡਿਟੇਲ ਤੁਸੀਂ ਦੇ ਦਿਓ ਵੀ ਇਹ ਸੂਆ ਹੁਣ ਅੱਗੇ ਝੋਟੀ ਕਿੰਨਵਾਂ ਸੂਣ ਜਾ ਰਹੀ ਆ।
ਇਹ ਦੂਜਾ ਸੂਆ ਬਾਈ।
ਦੂਜੇ ਸੂਏ ਆ।
ਹਾਂ, ਛੇ ਦੰਦ ਆ।
ਠੀਕ ਆ ਜੀ।
ਤੇ ਚੌਦਾਂ ਸੱਤਰ ਦਸ ਦੀ ਇਹ ਆਪ ਆ।
ਲਓ ਜੀ, ਆਪ ਚੌਦਾਂ ਸੱਤਰ ਦਸ ਦੀ ਆ।
ਹਾਂ, ਆਪ ਦਾ ਮੈਂ ਲਿਆ ਕੇ ਸੀਮਨ ਲਵਾਇਆ ਹੋਇਆ ਆਪ।
ਹੂੰ ਸੋ ਚੌਦਾਂ ਸੱਤਰ ਦਸ ਦੀ ਦੋਸਤੋ ਆਪ ਆ, ਠੀਕ ਆ ਜੀ।
ਹਾਂਜੀ, ਤੇ ਜੈਡ ਬਲੈਕ ਆ।
ਤੇ ਜੈਟ ਬਲੈਕ ਆ ਬਿਲਕੁਲ, ਮੱਥੇ ਤੋਂ ਪੂਛ ਤੱਕ ਜਿਹੜੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਜੇ ਵੀ ਇੱਕ ਵਾਲ ਵੀ ਜਿਹੜਾ ਆਪਾਂ ਕਹਿ ਦਈਏ ਨਾ ਵੀ ਚਿੱਟਾ ਨਹੀਂ ਹੈਗਾ ਗਾ।
ਆ ਵੇਖ ਲਓ ਜੀ, ਇੱਕ ਵਾਲ ਵੀ ਹੈ ਜਮਾਂ ਨਾ। ਹਾਂ
ਤੇ ਨਸਲ ਵਸਲ ਪੂਰੀ ਆ ਦੋਸਤੋ, ਬਰੀਡ ਦੇ ਵਿੱਚ ਪ੍ਰੋਪਰ ਤੁਸੀਂ ਵੇਖ ਸਕਦੇ ਜੇ, ਕੋਈ ਵੀਰਾਂ ਦੀ ਨਰਖ ਪਰਖ ਕਰ ਸਕਦਾ, ਟੌਪ ਕੁਆਲਿਟੀ ਆ, ਠੀਕ ਆ।
ਹਾਂ, ਪੂਰੀ ਟੌਪ ਬਰੀਡ ਆ।
ਅੱਛਾ ਵੀਰ ਸੁਖਵੰਤ, ਪਹਿਲੇ ਸੂਬੇ ਦੀ ਇਹਦੀ ਜ਼ਰੂਰ ਗੱਲਬਾਤ ਸਾਂਝੀ ਕਰ ਦਿਓ ਵੀ ਪਹਿਲੇ ਸੂਬੇ ਦੁੱਧ ਰਿਕਾਰਡ ਇਹਦਾ ਕੀ ਰਿਹਾ ਆਪਣੇ ਕੋਲ।
ਇਹਦਾ ਚੌਦਾਂ ਕਿਲੋ ਦੁੱਧ ਦਿੰਦੀ ਰਹੀ ਵੀ, ਸੱਤ ਕਿਲੋ ਟਾਈਮ ਦਾ, ਸਾਢੇ ਛੇ ਪੌਣੇ ਸੱਤ, ਸੱਤ ਕਿਲੋ ਟਾਈਮ ਦਾ ਦੁੱਧ, ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ, ਹਾਂ ਸੱਤ ਕਿਲੋ ਦੁੱਧ ਦਿੰਦੀ ਰਹੀ।
ਹੂੰ ਇੱਕ ਡੰਗ ਦਾ ਸੱਤ ਕਿਲੋ ਦੇ ਨੇੜੇ ਤੇੜੇ ਦਿੰਦੀ ਰਹੀ ਆ ਵੀ ਚੌਦਾਂ ਕਿਲੋ ਹਨਾ ਜੀ।
ਹੂੰ
ਤੇ ਲੰਬਾ ਸਮਾਂ ਵੀਰ ਕਿੰਨਾ ਕੁ ਫਿਰ ਮਿਲੀ ਆ ਪਹਿਲਾਂ ਝੋਟੀ ਦੀ ਜੇਕਰ ਗੱਲ ਕਰੀਏ?
ਇਹ ਤਿੰਨ ਕੁ ਮਹੀਨੇ ਪਹਿਲਾਂ ਛੱਡੀ ਬਾਈ, ਤਿੰਨ ਸਵਾ ਤਿੰਨ ਮਹੀਨੇ ਪਹਿਲਾਂ।
ਉਹ ਚਲੋ ਡਰਾਈ ਪਸ਼ੂ ਕਰਨਾ ਪੈਂਦਾ ਹਨਾ।
ਹਾਂ
ਤਿੰਨ ਕੁ ਮਹੀਨੇ ਜਿਹੜਾ ਦੋਸਤੋ ਪਸ਼ੂ ਨੂੰ ਪਹਿਲਾਂ ਛੱਡਿਆ ਸੀਗਾ।
ਬਾਈ, ਖਾਣ ਪੀਣ ਦੀ ਬਹੁਤ ਚੰਗੀ ਆ, ਜੋ ਮਰਜ਼ੀ ਜਿੰਨ ਦਾਣਾ ਇਹਨੂੰ ਭਾਵੇਂ ਪੰਜ ਕਿਲੋ ਖਵਾ ਦਿਓ ਕੋਈ।
ਠੀਕ ਆ ਜੀ, ਵੀ ਚਾਰੂ ਚੂਰੂ ਚੰਗੀ ਆ।
ਹਾਂ ਬਹੁਤ।
ਹੂੰ ਅੱਛਾ, ਇੱਕ ਇਹ ਵੀ ਦੱਸ ਦਿਓ ਸੁਖਵੰਤ ਵੀਰ ਵੀ ਦਿਨ ਇਹਦੇ ਪੂਰੇ ਹੋਣ ਦੇ ਵਿੱਚ ਕਿੰਨੇ ਕੁ ਬਾਕੀ ਆ?
ਇਹਦੇ ਚੌਦਾਂ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਬਾਈ। ਆ ਦੇਖ ਲਓ, ਅੱਜ ਹੋ ਗਈ ਨੌ ਹਨਾ, ਨੌ ਆ ਨਾ ਬਸ, ਹਾਂ ਪੰਜ ਛੇ ਦਿਨ ਰਹਿ ਗਏ।
ਚੌਦਾਂ ਪੰਦਰਾਂ ਦਸੰਬਰ ਨੂੰ। ਠੀਕ ਆ। ਹਾਂ, ਅੱਜ ਨੌ ਹੋ ਗਈ ਆ, ਵੀ ਪੰਜ ਕੁ ਦਿਨ ਜਿਹੜੇ ਹਜੇ ਪਏ ਆ ਪੂਰੇ ਹੋਣ 'ਚ, ਕੋਈ ਦੋ ਤਿੰਨ ਦਿਨ ਚਾਰ ਦਿਨ ਉੱਪਰ ਵੀ ਲੈ ਕੇ ਜਾ ਸਕਦਾ ਪਸ਼ੂ, ਤੇ ਹੋ ਸਕਦਾ ਵੀ ਬਿਲਕੁਲ।
ਹਾਂ ਹਾਂਜੀ ਹਾਂਜੀ, ਉਹ ਤਾਂ ਲੈ ਹੀ ਜਾਂਦਾ, ਠੰਡ ਆ।
ਤੇ ਕੱਦ ਕਾਠ ਦੋਸਤੋ ਮੈਂ ਜ਼ਰੂਰ ਮੈਂਸ਼ਨ ਕਰ ਦਿੰਦਾ ਵੀ ਫੁੱਲ ਵੱਡੀ ਹਾਈਟ ਆ।
ਹਾਂ, ਕੱਲ ਤੋਂ ਵੇਖ ਲਓ ਤੁਸੀਂ ਆਪ ਹੀ ਪੂਰਾ ਵੀ ਨਾਰਮਲ ਮੱਝਾਂ ਕਿੱਡੀਆਂ ਕਿੱਡੀਆਂ ਹੁੰਦੀਆਂ।
ਹਾਈਟ ਕੱਦ ਤੁਸੀਂ ਨਾਰਮਲੀ ਆ ਦੇਖ ਲਓ, ਠੀਕ ਆ। ਵੀਰ ਸੁਖਵੰਤ ਵੀ ਬਿਲਕੁਲ ਕੋਲ ਖੜਾ ਤੇ ਬਿਲਕੁਲ ਇੱਕ ਬੰਦੇ ਜਿੱਡਾ ਕੱਦ ਆ।
ਹਾਂ
ਝੋਟੀ ਬਹੁਤ ਪਿਆਰੀ ਆ। ਇਹਦੀ ਵੀਰ ਜੀ ਮਾਂ ਵੀ ਆਪਣੇ ਕੋਲ ਸੀ ਜਾਂ ਆਪਾਂ ਝੋਟੀ ਲੈ ਕੇ ਆਏ ਸੀ ਅੱਗੋਂ?
ਨਹੀਂ ਨਹੀਂ, ਮਾਂ ਵੀ ਹੈਗੀ ਸੀ ਬਾਈ, ਮਗਰਲੇ ਅਸੀਂ ਨਾ ਦੋ ਤਿੰਨ ਸਾਲ ਪਹਿਲਾਂ ਸਿਦਕ ਵਾਲੇ ਦੇ ਝੋਟੀ ਉਦੋਂ ਆਪਾਂ ਵੇਚੀ ਸੀ ਇੱਕ, ਉਦੋਂ ਉਹ ਖੜੀ ਸੀ, ਉਹ ਮਗਰਲੇ ਸਾਲ ਮਰ ਗਈ ਸੀ, ਉਹਨੂੰ ਨਾ ਆਉਣਾ ਪੈ ਗਿਆ।
ਠੀਕ ਹੈ ਜੀ। ਅੱਛਾ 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 ਅੱਛਾ
ਤੇ ਉਹ ਫਿਰ ਅਸੀਂ ਉੱਥੇ ਵੀ ਲੈ ਗਏ ਸੀ ਯੂਨੀਵਰਸਿਟੀ ਵੀ, ਉਹ ਬੱਚਾ ਤਾਂ ਕਢਵਾ ਲਿਆਂਦਾ ਪਰ ਉਹ ਬਚੀ ਨਹੀਂ, ਉਹਦੀ ਨਾ ਬੱਚੇ ਦਾ ਨਹੀਂ ਬਾਹਲੀ ਫਟ ਗਈ ਸੀ ਮਗਰਲੇ ਸਾਲ ਮਾਰਚ ਦੇ ਵਿੱਚ।
ਜੀ। ਓਹੋ ਹੋ, ਠੀਕ ਆ। ਤੇ ਮਾਰਚ ਪਿਛਲੇ ਸਾਲ ਦੋ ਹਜ਼ਾਰ ਬਾਈ ਦੀ ਗੱਲ ਆ।
ਹੂੰ ਪਿਛਲੇ, ਹਾਂ ਜੀ।
ਤੇ ਮਦਰ ਦਾ ਵੀ ਕੋਈ ਮਿਲਕ ਆਪਣੇ ਕੋਲ ਰਿਕਾਰਡ ਆ ਵੀ ਕਿੰਨਾ ਕੁ ਦਿੰਦੀ ਰਹੀ ਸੀ ਆਪਣੇ ਘਰ ਦਾ?
ਉਹਦਾ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦਿੰਦੀ ਸੀ ਘਰੇ ਆਮ ਨਾਰਮਲ ਵਧੀਆ।
ਚੌਦਾਂ ਪੰਦਰਾਂ ਉਹਦੇ ਪੇਟੋਂ ਇਹ ਆਈ ਸੀ ਫਿਰ।
ਹਾਂ ਹਾਂ
ਠੀਕ ਹੈ। ਲਓ ਵੀ ਦੋਸਤੋ, ਇਹ ਝੋਟੀ ਤੁਸੀਂ ਬਿਲਕੁਲ ਸਟਰਕਚਰ ਵਾਈਜ਼ ਵੀ ਦੇਖ ਸਕਦੇ ਜੇ, ਫੁੱਲ ਵੱਡੇ ਸਰੀਰਕ ਢਾਂਚੇ ਦੀ ਹੈ, ਚੌੜਾ ਪਿੱਠ ਪੁੜਾ, ਲੰਬੀ ਪੂਛ, ਬਿਲਕੁਲ ਬਲੈਕ ਪੂਛ ਆ, ਠੀਕ ਆ ਜੀ। ਸ਼ਾਹੀ ਸ਼ੂਈ ਪੂਰੀ ਤੁਸੀਂ ਵੇਖ ਸਕਦੇ ਜੇ, ਜੈਡ ਬਲੈਕ ਆ।
ਹਾਂ, ਜਮਾਂ ਪੂਰੀ ਜੈਡ ਬਲੈਕ ਆ।
ਤੇ ਸਿੰਗੀ ਸੁੰਗੀ ਦੀ ਕੁਆਲਿਟੀ ਬਹੁਤ ਸੋਹਣੀ ਹੈ। ਇੱਕ ਵਾਰੀ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਥੋੜਾ ਨਜ਼ਦੀਕ ਤੋਂ ਦਿਖਾਉਣੇ ਆ।
ਹੂੰ
ਸੋ ਪੰਜ ਛੇ ਦਿਨ ਦੋਸਤੋ ਹਜੇ ਦਿਨ ਬਾਕੀ ਆ, ਆਰਡਰ ਬਹੁਤ ਜ਼ਿਆਦਾ ਸੋਹਣਾ ਤਿਆਰ ਕਰੂਗੀ। ਸੋ ਨਾਰਮਲ ਝੋਟੀਆਂ ਦੇ ਵਿੱਚ ਝੋਟੀ ਨਹੀਂ ਆਉਂਦੀ ਦੋਸਤੋ, ਨਾਰਮਲ ਝੋਟੀਆਂ ਤਕਰੀਬਨ ਕਈ ਵਾਰ ਹੱਥ ਵੀ ਨਹੀਂ ਪਸ਼ੂ ਲਵਾਉਂਦਾ ਗਾ। ਤੇ ਸੀਲ ਸਾਊ ਤੁਸੀਂ ਆ ਵੇਖ ਹੀ ਸਕਦੇ ਜੇ ਵੀ ਠੰਡੀ ਧੀਰੀ ਇਸ ਹੱਦ ਤੱਕ ਆ।
ਜਮਾਂ ਹੀ।
ਥਣ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਜ਼ਰੂਰ ਨੇੜੇ ਤੋਂ ਦਿਖਾਉਣੀ ਆ, ਕਰਿਓ ਚੈੱਕ। ਆਹ ਦੇਖੋ ਜੀ, ਅਗਲੇ ਥਣਾਂ ਦਾ ਸਾਈਜ਼ ਵੇਖੋ ਦੋਸਤੋ, ਸਪੇਸ ਵੇਖੋ, ਸੋ ਕਮਾਲ ਦੀ ਆ, ਠੀਕ ਆ। ਤੇ ਚੌਦਾਂ ਕਿਲੋ ਪਹਿਲਣ ਝੋਟੀ ਨੇ ਜਿਹੜਾ ਦੋਸਤੋ ਦੁੱਧ ਚਵਾਇਆ ਘਰੇ।
ਸੈਕਿੰਡ ਸੂਆ ਹੁਣ ਦੂਜਾ ਸੂਆ ਸੂਣੀ ਆ, ਹੁਣ ਵੀ ਦੋਸਤੋ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਝੋਟੀ।
ਫੈਟ ਵੀ ਬਾਈ ਇਹਦੀ ਸਾਰਿਆਂ ਨਾਲੋਂ ਜ਼ਿਆਦਾ।
ਅੱਛਾ ਜੀ, ਚੰਗੀ ਫੈਟ ਤੇ ਚੱਲਦੀ।
ਹਾਂ, ਇਹ ਇਸ ਚੀਜ਼ ਦੀ ਵੀ ਆਪਣੀ ਗਾਰੰਟੀ ਹੋਊ, ਕੋਈ ਰੱਖਣ ਵਾਲਾ ਲੈ ਜੂ ਨਾ।
ਹਾਂਜੀ,
ਫੈਟ ਵੀ ਇਹਦੀ ਸਾਢੇ ਅੱਠ ਨੌ ਫੈਟ ਹੋ ਜਾਂਦੀ ਦੋ ਤਿੰਨ ਮਹੀਨੇ ਜਦੋਂ ਸੂਈ ਨੂੰ ਹੋ ਜਾਂਦੇ।
ਠੀਕ ਆ ਜੀ।
ਹਾਂ, ਬਹੁਤ ਸੋਹਣਾ, ਅੱਠ ਸਾਢੇ ਨੌ ਫੈਟ।
ਲਓ ਵੀ ਦੋਸਤੋ, ਸਾਢੇ ਅੱਠ ਸਾਢੇ ਨੌ, ਸੌਰੀ ਦੋਸਤੋ, ਸਾਢੇ ਅੱਠ ਸਾਢੇ ਨੌ ਜਿਹੜੀ ਫੈਟ।
ਹਾਂ,
ਤੇ ਬਾਕੀ ਆਹ ਤੁਸੀਂ ਵੇਖ ਸਕਦੇ ਢਿੱਲ ਕਾਫੀ ਜ਼ਿਆਦੀ ਆ, ਢਿੱਲ ਢੁੱਲ ਪ੍ਰੋਪਰ ਪਸ਼ੂ ਕੱਢ ਕੇ ਸੂੰਦਾ ਦੋਸਤੋ, ਜਿੱਦਾਂ ਹਜੇ ਪੰਜ ਛੇ ਦਿਨ ਹਜੇ ਬਾਕੀ ਆ। ਸਿੰਗੀ ਸੁੰਗੀ ਇੱਕ ਵਾਰੀ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾਉਣੇ ਆ, ਬਿਲਕੁਲ ਗੁਲਾਈ ਦੇ ਵਿੱਚ ਛੋਟਾ ਜਿਹਾ ਸਿੰਗ ਆ, ਠੀਕ ਆ। ਤੇ ਨਸਲ ਬਰੀਡ ਦੇ ਵਿੱਚ ਪੂਰੀ ਆ ਤੇ ਦੋਸਤੋ ਕਿਸੇ ਪਾਸਿਓਂ ਪਤਾ ਹੈ ਵੀ ਖੁੰਝੀ ਨਹੀਂ ਹੋਊਗੀ, ਠੀਕ ਆ। ਤੇ ਇਹਨੂੰ ਖੋਲ ਕੇ ਇੱਕ ਵਾਰੀ ਮਾੜਾ ਜਿਹਾ ਵੀਰ ਜੀ ਤੋੜ ਕੇ ਦਿਖਾ ਦਈਏ, ਮਾੜਾ ਲੰਮਾ ਤੋੜ ਦਿਓ, ਠੀਕ ਆ।
ਬੋਲੀ ਸਾਬੀ
ਸੋ ਬਹੁਤ ਉੱਚ ਕੁਆਲਿਟੀ, ਖੂਬਸੂਰਤੀ, ਬਿਊਟੀ ਦੇ ਵਿੱਚ ਵੀ ਪੂਰੀ ਆ ਦੋਸਤੋ, ਸ਼ੌਕੀਨ ਵੀ ਪੂਰੀ ਆ।
ਨੇੜਿਓਂ ਫੜ ਕੇ ਨਾ ਆਰਾਮ ਨਾਲ ਤੋਰੀ ਹੌਲੀ ਹੌਲੀ।
ਆ ਆ ਦੇਖੋ ਜੀ, ਠੀਕ ਆ। ਸੋ ਕੱਦ ਕਾਠ ਜਿਹੜਾ ਦੋਸਤੋ ਇੱਕ ਵਾਰੀ ਫੇਰ ਜ਼ਿਕਰ ਕਰ ਦਿੰਦੇ ਆ, ਕਿਸੇ ਵੀਰ ਨੇ ਸੌਦਾ ਕਰਨਾ, ਦੂਰ ਦਰਾਡੇ ਬੈਠੇ ਹੋ ਤਾਂ ਜ਼ਰੂਰ ਤੁਸੀਂ ਇਹ ਮੰਨ ਕੇ ਸੌਦਾ ਕਰਿਓ ਵੀ ਕੱਦ ਕਾਠ ਪੂਰੇ ਫੁੱਲ ਵੱਡੇ ਸਾਈਜ਼ ਦੀ ਆ, ਠੀਕ ਆ, ਠੀਕ ਆ। ਇੱਕ ਵਾਰੀ ਫਿਰ ਲੰਮਾ ਤੋਰ ਦੇ ਹੈ। ਹਾਂ ਹਾਂ, ਆ ਦੇਖੋ ਜੀ, ਠੀਕ ਆ। ਅੱਛਾ ਸੁਖਵੰਤ ਵੀਰੇ, ਅੱਗੇ ਕੇਸ ਸੀਮਨ ਤੋਂ ਗੱਭਣ ਆ,
ਇਹ ਸਾਡੇ ਪਿੰਡ ਹੀ ਆ ਬਾਈ ਕਰਮਵੀਰ ਬੰਨ ਦਾ।
ਕਰਮਵੀਰ ਵੰਨ ਦਾ,
ਹਾਂ, ਕੱਟਾ ਬਹੁਤ ਚੰਗੀ, ਉਹਦੀ ਮਾਂ ਦਾ ਅਠਾਰਾਂ ਵੀਹ ਕਿਲੋ ਦੁੱਧ ਹੈਗਾ, ਆਪਣੇ ਪਿੰਡ ਹੀ ਆ ਇੱਥੇ ਮੁੰ- ਹਾਂ, ਜੈਡ ਬਲੈਕ ਆ, ਉਹ ਵੀ ਬਹੁਤ ਸ਼ੌਕੀਨ ਆ ਮੁੰਡੇ, ਚੰਗੀਆਂ ਮੱਝਾਂ ਉਹਨਾਂ ਕੋਲੇ, ਗਾਵਾਂ ਦਾ ਫਾਰਮ ਵੀ ਆ।
ਚੰਗਾ ਜੈਡ ਬਲੈਕ ਹੀ ਆ ਬਿਲਕੁਲ ਕੁਆਲਿਟੀ। ਹੂੰ ਹੂੰ ਹਾਂ, ਥੋੜਾ ਹੁਣ ਬੂਹੇ ਨੂੰ ਮਾੜਾ ਲੈ ਜਾਓ। ਹਾਂਜੀ,
ਗਾਵਾਂ ਦਾ ਫਾਰਮ ਵੀ ਸੀ ਉਹਨਾਂ ਕੋਲੇ, ਗਾਵਾਂ ਤਾਂ ਵੇਚਤੀਆਂ, ਬਹੁਤ ਚੰਗੀਆਂ ਮੱਝਾਂ ਉਹਨਾਂ ਕੋਲੇ ਵੀ।
ਠੀਕ ਆ, ਠੀਕ ਆ ਜੀ। ਲਓ ਵੀ ਦੋਸਤੋ, ਕਰਮਵੀਰ ਵੰਨ ਦਾ ਜਿਹੜਾ ਦੋਸਤੋ ਬੁੱਲ ਆ, ਉਸ ਬੁੱਲ ਤੋਂ ਜਿਹੜੀ ਇਹ ਇਹ ਗੱਭਣ ਆ, ਠੀਕ ਆ ਜੀ। ਉਹਦਾ ਮਤਲਬ ਕਿ ਬੱਚਾ ਹੀ ਉਹਨਾਂ ਵੀਰਾਂ ਦੇ ਕੋਲ ਆ। ਤੇ ਬਾਕੀ ਲੇਵਾ ਲੂਆ ਸੋਹਣਾ ਦਿਖਾ ਰਹੀ ਹੈ ਦੋਸਤੋ, ਸੋਹਣਾ ਬਣਾਊਗੀ, ਬਿਲਕੁਲ ਚੌਰਸ ਲੇਵਾ ਤੇ ਫਿਕਸ ਆਰਡਰ ਹੋਊਗਾ ਝੋਟੀ ਦਾ। ਵੀਰ ਨੇ ਬਾਕੀ ਪਹਿਲੇ ਸੂਬੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ ਚੌਦਾਂ ਕੁ ਕਿਲੋ ਦੀ ਮਿਲਕਿੰਗ ਕਰਵਾਈ ਹੈ, ਇਸ ਵਾਰ ਵੀ ਆਪਾਂ ਚੰਗੀ ਉਮੀਦ ਕਰਦੇ ਹਾਂ। ਜੰਮੀ ਭਲੀ ਪੂਰੀ ਆ, ਰਾਜੀ ਆ ਪੂਰੀ, ਵਜਨ ਵਜਨ ਪੂਰਾ ਝੋਟੀ ਦਾ, ਠੀਕ ਆ। ਤੇ ਆਜੋ ਵੀਰ ਸੁਖਵੰਤ, ਠੀਕ ਆ। ਅੱਛਾ ਵੀਰ ਜੀ, ਸੁਖਵੰਤ ਵੀਰੇ, ਕਿੰਨੀ ਕੁ ਡਿਮਾਂਡ ਇਸ ਝੋਟੀ ਦੀ, ਕੀ ਲੈਣ ਦੇਣ ਕਰਦੇ ਪਏ ਆ?
ਲੈਣ ਦੇਣ ਬਾਈ ਇੱਕ ਪਚਵੰਜਾ ਦੀ ਦੇ ਦਿਆਂਗੇ। ਅਬ ਕੋਈ ਉਹ ਵਪਾਰੀਆਂ ਵਾਲਾ ਕੰਮ ਨਹੀਂ ਵੀ ਥੋੜਾ ਬਹੁਤਾ ਕੋਈ ਹੋ ਜਾਂਦਾ ਵਿੱਚੋਂ, ਤੇ ਇੱਕ ਪਚਵੰਜਾ ਦੀ ਦੇ ਦਿਆਂਗੇ, ਹਨਾ।
ਇੱਕ ਪਚਵੰਜਾ ਦੀ। ਠੀਕ ਆ ਜੀ, ਠੀਕ ਆ ਜੀ।
ਹਾਂ,
ਇੱਕ ਪਚਵੰਜਾ ਮਤਲਬ ਵਿੱਚੋਂ ਕੋਈ ਰਾਹ ਹੈਗਾ ਵੀ ਥੋੜੀ ਬਾਤੀ ਉੱਨੀ ਇੱਕੀ ਹੋ ਜੂ ਵਿੱਚ ਗੁੰਜਾਇਸ਼?
ਉੱਨੀ ਇੱਕੀ ਥੋੜਾ ਬਹੁਤਾ ਯਾਰ ਹੁੰਦਾ ਮਾਨ ਤਾਨ ਬਈ, ਆਪਾਂ ਨਾ ਪਹਿਲਾਂ ਹੀ ਓਨੇ ਕੁ ਮੰਗੇ ਨੇ, ਤੁਹਾਨੂੰ ਵੀ ਪਤਾ ਇਹੋ ਜਿਹੀਆਂ ਝੋਟੀਆਂ ਕਿੰਨੇ ਕਿੰਨੇ ਦੀਆਂ, ਲੋਕ ਜਾਂਦੇ ਹੀ ਆ ਹਰਿਆਣੇ ਲੈਣ।
ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਨਸਲ ਬਰੀਡ ਦੇ ਉੱਪਰ ਜਿਹੜਾ ਵੀਰ ਕੋਈ ਕੰਮ ਕਰਦਾ ਜਾਂ ਕਰੂਗਾ, ਥੋੜੀ ਜਿਹੀ ਤੁਹਾਨੂੰ ਖੇਚਲ ਜਿਹੜੀ ਆ ਦੋਸਤੋ, ਪੈਸੇ ਕੋਈ ਜ਼ਿਆਦਾ ਨਹੀਂ ਗੇ, ਕਿਉਂਕਿ ਜੇ ਨਸਲ ਵਾਲੀ ਚੀਜ਼ ਖਰੀਦਣੀ ਆ, ਪੈਸਾ ਆਪਾਂ ਨੂੰ ਭਰ ਕੇ ਫਿਰ ਪਸ਼ੂ ਲੈਣਾ ਪੈਂਦਾ। ਤੇ ਇੱਕ ਲੱਖ ਪਚਵੰਜਾ ਹਜ਼ਾਰ ਇਸ ਝੋਟੀ ਦੀ ਕੀਮਤ ਆ, ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਹੋਈ ਤੇ ਜਿਹੜਾ ਮਾਨ ਤਾਨ ਵੀਰਾਂ ਦਾ ਵੀ ਕਰਾਂਗੇ, ਠੀਕ ਆ। ਸੋ ਕੱਦ ਕੁੱਦ ਇੱਥੇ ਆਣ ਕੇ ਤੁਸੀਂ ਵੇਖ ਲਿਓ, ਬਾਕੀ ਪੂਰੀ ਬਾਡੀ ਬਣਤਰ, ਪੂਰਾ ਸਟਰਕਚਰ ਝੋਟੀ ਦਾ ਤੁਸੀਂ ਦੇਖ ਹੀ ਲਿਆ। ਅਡਰ ਕੁਆਲਿਟੀ ਸੋਹਣੀ ਆ ਤੇ ਬਣਾ ਰਹੀ ਆ, ਠੀਕ ਆ ਜੀ। ਆਹ ਤੁਸੀਂ ਵੇਖ ਸਕਦੇ ਜੀ ਅਡਰ ਦੀ ਕੁਆਲਿਟੀ।
ਆਹ ਦੇਖੋ ਜੀ, ਠੀਕ ਆ। ਸੋ ਬਿਲਕੁਲ ਟੌਪ ਕਲਾਸ ਦਾ ਜਿਹੜਾ ਦੋਸਤੋ ਥਣ ਆ, ਮੁੱਠੀ ਥਣ ਆ। ਪਸੰਦ ਆਊਗੀ, ਅੱਗੇ ਕੋਈ ਵੀਰ ਲੈ ਕੇ ਜਾਊਗਾ ਦੋਸਤੋ। ਜਿੰਨੇ ਸੂਬੇ ਤੁਸੀਂ ਮਰਜ਼ੀ ਲੈ ਸਕਦੇ ਜੇ। ਹੁਣ ਦੂਜਾ ਸੂਆ ਇਸ ਝੋਟੀ ਤੇ ਸੂਣਾ, ਨਵੀਂ ਝੋਟੀ ਆ ਬਿਲਕੁਲ। ਤੇ ਜ਼ਰੂਰ ਮੇਰਾ ਵੀਰ ਜਿੰਨੇ ਹੱਥ ਪਾਉਣਾ ਤੁਸੀਂ ਖਰੀਦ ਸਕਦੇ ਜੇ। ਇਸ ਤੋਂ ਬਾਅਦ
ਆ ਵੀ ਬੰਦਾ ਬਾਈ ਉਹ ਜਿਹੜਾ ਲੈਣ ਵਾਲਾ ਉਹੀ ਕਰੇ, ਐਵੇਂ ਸਵਾਦ ਲੈਣ ਵਾਲੇ ਨਾ ਫੋਨ ਕਰਨ ਹਨਾ ਵੀ ਉਹ।
ਹੂੰ ਹੂੰ ਬਿਲਕੁਲ। ਸੋ ਬਾਕੀ ਦੋਸਤੋ ਡਿਟੇਲ ਪੂਰੀ ਮਿਲ ਹੀ ਗਈ ਆ, ਹਰ ਇੱਕ ਪਹਿਲੂ ਤੋਂ, ਹਰ ਇੱਕ ਪੱਖ, ਹਰ ਇੱਕ ਐਂਗਲ ਤੋਂ ਆਪਾਂ ਤੁਹਾਨੂੰ ਚੀਜ਼ ਦਿਖਾਤੀ ਆ। ਜਿਹੜਾ ਵੀਰ ਖਾਸ ਤੌਰ ਤੇ ਖਰੀਦਦਾਰ ਹੋਇਆ, ਜਿਹਨੇ ਵਾਕਈ, ਠੀਕ ਆ ਜੀ, ਗਰੰਟਡ ਚੀਜ਼ ਹੋਊਗੀ, ਵੀਰਾਂ ਦਾ ਵੀ ਗਾਰੰਟੀ ਆਪਣੀ ਹਰ ਪ੍ਰਕਾਰ ਦੀ ਆ।
ਹਾਂ, ਉਹ ਗਾਰੰਟੀ ਹਰ ਇੱਕ ਪ੍ਰਕਾਰ ਦੀ ਹੋਊਗੀ, ਜਿਵੇਂ ਮਰਜ਼ੀ ਲੈ ਗਾਰੰਟਡ ਹੋਊਗੀ, ਉਹ ਨਹੀਂ ਕੋਈ ਚੱਕਰ।
ਸੋ ਜਿਹੜੇ ਵੀਰ ਨੇ ਇੰਨੇ ਪੈਸੇ ਖਰਚ ਕਰਨੇ ਆ ਇਸ ਨਸਲ ਦਾ, ਇਸ ਢਾਂਚੇ ਦੀ, ਇਸ ਬਿਲਕੁਲ ਬਰੀਡ ਦੇ ਵਿੱਚ ਕੋਈ ਝੋਟੀ ਵੀਰ ਲੱਭ ਰਿਹਾ, ਤੇ ਉਹ ਵੀਰ ਤੁਸੀਂ ਜ਼ਰੂਰ ਫੋਨ ਲਾਇਓ, ਠੀਕ ਆ ਜੀ। ਤੇ ਇੱਕ ਅਗਲਾ ਆਪਣੇ ਕੋਲ ਜਿਹੜਾ ਐਨੀਮਲ ਵੀਰ,
ਹਾਂ, ਇੱਕ ਆਹ ਬਾਈ ਤੋਕੜ ਗੱਭਣ।
ਠੀਕ ਆ ਜੀ, ਇੱਕ ਆਹ ਜਿਹੜੀ ਆ ਝੋਟੀ ਆ, ਇਹਦਾ ਕੀ ਹਿਸਾਬ ਕਿਤਾਬ ਆ ਜੀ, ਕੀ ਡਿਟੇਲ ਇਹਦੀ?
ਇਹਦਾ ਬਾਈ ਸੱਤ ਕਿਲੋ ਦੁੱਧ ਆ ਤੇ ਵੀਹ ਤਰੀਕ ਨੂੰ ਇਹਨੂੰ ਚਾਰ ਮਹੀਨੇ ਹੋ ਜਾਣਗੇ ਗੱਭਣ ਨੂੰ, ਚੈੱਕ ਆ ਕਰਾਈ ਸੀ ਗੱਭਣ, ਚਾਰ ਮਹੀਨੇ ਹੋ ਜਾਣਗੇ ਵੀਹ ਤਰੀਕ ਨੂੰ।
ਸੱਤ ਕੇ ਜੀ। ਹਾਂਜੀ, ਕੰਪਲੀਟ ਹੋ ਜਾਣੇ ਆ ਵੀਹ ਦਸੰਬਰ ਨੂੰ ਪੂਰੇ ਚਾਰ ਮਹੀਨੇ, ਪੰਜਵਾਂ ਲੱਗ ਜਾਣਾ ਵੀਹ ਤੋਂ।
ਹਾਂ ਹਾਂ, ਪੰਜਵਾਂ ਲੱਗ ਜਾਣਾ।
ਅੱਛਾ ਜੀ,
ਤੇ ਇਹ ਦਸ ਛੱਬੀ ਨੜਿਨਵੇਂ ਦੀ ਇਹ ਆ।
ਇਹ ਆਪ ਦਸ ਛੱਬੀ ਨੜਿਨਵੇਂ ਦੀ ਆ, ਠੀਕ ਆ ਜੀ।
ਹਾਂ,
ਤੇ ਅੱਗੇ ਗੱਭਣ ਵੀ ਆ ਮੈਨੂੰ ਲੱਗਦਾ ਕਿ ਚੰਗੇ ਸੀਮਨ ਤੋਂ ਹੀ।
ਵੀ ਗੱਭਣੇ ਆਪਣੇ ਪੰਜਾਬ ਸਰਕਾਰ ਦੇ ਸੀਮਨ ਨਹੀਂ ਆਏ ਐਤਕੀ, ਸੈਕਸ ਸੀਮਨ ਆਏ ਆ, ਸਾਡੇ ਪਿੰਡੋਂ ਹੀ ਮੁੰਡਾ ਉਹਦੇ ਤੋਂ ਉਹ ਲਵਾਇਆ ਵਾ, ਹੁਣ ਉਹ ਹੈਗਾ ਆਪਣੇ ਕੋਲੇ।
ਹਾਂਜੀ ਹਾਂਜੀ, ਹਾਂ, ਮੋਹਰਾ ਦੇ ਮੋਹਰਾ ਦੇ ਵਿੱਚ ਹੀ ਹੈ ਨਾ, ਮੋਹਰਾ ਦੇ ਐਮ ਇੱਕ ਸੌ ਵੀਹ।
ਉਹ ਸ਼ਾਇਦ ਐਮ ਇੱਕ ਸੌ ਵੀਹ ਸੀ, ਹਾਂ ਮੋਹਰਾ ਚ ਵੀਹ ਆ ਸ਼ਾਇਦ, ਹਾਂ ਸਟਰਾ ਪਈ ਆ ਆਪਣੇ ਕੋਲ, ਉਹਦੇ ਤੋਂ ਗੱਭਣ।
ਠੀਕ ਆ, ਠੀਕ ਆ ਜੀ।
ਤੇ ਸੱਤ ਕਿਲੋ ਦੁੱਧ ਦਿੰਦੀ, ਠੰਡੀ ਬਹੁਤ ਆ।
ਹਾਂ
ਇਹ ਤਾਂ ਕੋਈ ਵੈਸੇ ਦੁੱਧ ਪੀਣੀਆਂ ਘਰੇ ਰੱਖਣ ਵਾਲਾ ਹੋਵੇ ਤਾਂ ਆਪਾਂ ਇਹ ਦੇ ਦਿਆਂਗੇ ਬਾਹਠ ਤਰੇਹਠ ਹਜ਼ਾਰ ਦੀ, ਤਰੇਹਠ ਹਜ਼ਾਰ ਦੀ ਦੇ ਦਿਆਂ।
ਹੂੰ ਚੰਗੀ ਫੈਟ ਫੂਟ ਵਧੀਆ। ਹੁਣ ਤਾਂ ਚਲੋ ਤੋਕੜ ਤੋਕੜ ਆ ਗਈ ਤੇ ਤੋਕੜ ਦੀ ਫੈਟ ਵੈਸੇ ਵੀ ਨਾਰਮਲ, ਠੀਕ ਆ
ਹਾਂ ਪੂਰੀ ਵਧੀਆ ਬਾਈ, ਹਾਂ ਵਧੀਆ। ਬਾਕੀ ਚੋ ਕੇ ਲੈ ਜੇ ਅਗਲਾ ਭਾਵੇਂ ਦੋ ਟਾਈਮ ਸੁਬਾਹ ਸ਼ਾਮ, ਠੰਡੀ ਬਹੁਤ ਜ਼ਿਆਦਾ।
ਠੀਕ ਆ। ਦੋਵੇਂ ਡੰਗ, ਅੱਛਾ ਵੀਰ ਸੁਖਵੰਤ, ਦੋਨੇ ਡੰਗ ਮਿਲਦੀ ਕਿਵੇਂ, ਪਹਾੜੇ ਤੇ ਆ ਕਿਵੇਂ?
ਨਾ ਪਹਾੜੇ ਤੇ ਬਾਈ ਦੋ ਮਿੰਟ ਨਹੀਂ ਲਾਉਂਦੀ, ਬਸ ਦਾਣਾ ਸਿੱਟੋ ਥੋੜਾ ਜਿਹਾ ਮੂਹਰੇ ਤੇ ਦੋ ਮਿੰਟ ਚ ਦੁੱਧ ਉਤਾਰ ਲੈਂਦੀ।
ਹਾਂ ਹਾਂ, ਤੇ ਚਵਾਈ ਚੁਵੀ ਬਿਲਕੁਲ ਚੌਂ ਥਾਂ ਦੀ ਓਕੇ ਆ ਰਿਪੋਰਟ?
ਹਾਂ ਹਾਂ ਪੂਰੀ ਓਕੇ ਆ।
ਠੀਕ ਆ ਜੀ। ਲਓ ਇਹ ਹੈ ਵੀ ਇਹ ਵੀ ਦੂਜਾ ਸੂਬਾ ਹੀ ਹੈ ਨਾ, ਹੁਣ ਚੱਲ ਰਹੀ ਦੂਜੇ ਸੂਬੇ 'ਚ ਕਿ ਪਹਿਲਾਂ ਨਾ?
ਨਾ ਹੁਣ ਪਹਿਲੇ ਚ ਆ ਬਾਈ, ਹੈ ਚਾਰ ਦੰਦ ਆ, ਚਾਰ ਦੰਦ ਹੋਈ ਆ ਹੁਣ।
ਦੂਜੇ ਸੂਬੇ ਲਈ ਗੱਭਣ ਆ। ਹਾਂ, ਮੂੰਹੋਂ ਦੋਸਤੋ ਚੌਗੀ ਚਾਰ ਦੰਦ ਆ ਤੇ ਇੱਕ ਪਾਸੇ ਥੋੜਾ ਤੁਹਾਨੂੰ ਖੋਗ ਲੱਥਾ ਜਿਹੜਾ ਨਜ਼ਰ ਆ ਰਿਹਾ।
ਹਾਂ ਹਾਂ ਵੀ ਆ ਇਹ ਵੀ ਉਹ ਮੈਂ ਨੇ ਲਾਦਾ, ਉਹ ਪਿਆ ਵੀ ਆ ਇਹਦਾ ਹੁਣੇ ਹੀ ਲੱਥਾ ਤਿੰਨ ਚਾਰ ਮਹੀਨੇ ਪਹਿਲਾਂ ਹੀ।
ਅੱਛਾ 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 ਅੱਛਾ, ਵੈਸੇ ਸਿੰਘ ਬਹੁਤ ਸੋਹਣਾ ਸੀ, ਗੁਲਾਈ ਦੇ ਵਿੱਚ ਸੀਗਾ, ਛੋਟਾ ਜਿਹਾ ਸਿੰਘ ਸੀਗਾ ਬਿਲਕੁਲ।
ਹਾਂ ਹਾਂ ਬਹੁਤ ਸੋਹਣੇ ਸੀ, ਇਹ ਜਿਹਾ ਹੀ ਸੀ ਉਹ ਵੀ, ਉਹ ਪਿਆ ਹੀ ਆ ਇੱਥੇ, ਉਹ ਉਹਨੇ ਸੰਗਲ ਸੁੰਗਲ ਪਾ ਲਿਆ ਕਿਤੇ ਇਹਨਾਂ ਨੇ।
ਇੱਕ ਪਾਸੇ ਖੋਗ ਲੱਥਾ, ਬਾਕੀ ਝੋਟੀ ਦੋਸਤੋ ਮੂੰਹੋਂ ਚੌਗੀ ਚਾਰ ਦੰਦ ਝੋਟੀ ਤੇ ਚੌਂ ਮਹੀਨਿਆਂ ਦੀ ਜਿਹੜੀ ਦੋਸਤੋ ਵੀਹ ਦਸੰਬਰ ਨੂੰ ਦਿਨ ਕੰਪਲੀਟ, ਚਾਰ ਮਹੀਨੇ ਹੋ ਜਾਣੇ, ਪੰਜਵਾਂ ਮਹੀਨਾ ਜਿਹੜਾ ਦੋਸਤੋ ਵੀਹ ਦਸੰਬਰ ਤੋਂ ਸਟਾਰਟ ਆ, ਠੀਕ ਆ ਜੀ।
ਸਾਬੀ ਇਹਨੂੰ ਵੀ ਤੋਰੀ ਮਾੜਾ ਜਾ
ਤੇ ਇਹ ਵੀ ਝੋਟੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਘਰੇਲੂ ਪਸ਼ੂ ਆ ਦੋਸਤੋ, ਕੋਈ ਵਪਾਰ ਲਾਈਨ ਵਾਲੇ ਪਸ਼ੂ ਨਹੀਂ ਹੈਗੇ। ਜਦੋਂ ਪਸ਼ੂ ਕੋਈ ਤਿਆਰ ਹੁੰਦਾ ਤੇ ਚਾਹੇ ਕੋਈ ਵੀ ਤੋਕੜ ਗੱਭਣ ਪਸ਼ੂ ਹੁੰਦਾ ਤੇ ਸੇਲ ਕਰਨ ਦਾ ਕਈ ਵਾਰ ਪ੍ਰੋਗਰਾਮ ਬਣ ਜਾਂਦਾ। ਤੇ ਝੋਟੀਆਂ ਜ਼ਿਆਦਾਤਰ ਜਿਹੜੀਆਂ ਮੋਹਰਾ ਦੇ ਵਿੱਚ ਨੇ ਤੇ ਮੋਹਰਾ ਨੂੰ ਬਿਲਕੁਲ ਮੋਹਰਾ ਦੇ ਵਿੱਚ ਹੀ ਜਿਹੜਾ ਦੋਸਤੋ ਅੱਗੇ ਏ ਆਈ ਹੋਈ ਹੈ, ਠੀਕ ਆ। ਅੱਗੇ ਗੱਭਣ ਵੀ ਮੋਹਰਾ ਚੰਗੇ ਸੀਮਨ ਤੋਂ ਇਹ ਝੋਟੀਆਂ।
ਫੜ ਕੇ ਹੌਲੀ ਹੌਲੀ।
ਆਹ ਦੇਖੋ ਜੀ, ਠੀਕ ਹੈ ਜੀ। ਕੱਦ ਕੋਈ ਵੀਰ ਬੇਸ਼ੱਕ ਮੀਡੀਅਮ ਮੰਨ ਲੇ, ਠੀਕ ਆ। ਤੇ ਨਵੀਂ ਝੋਟੀ ਆ, ਜਿਵੇਂ ਆਪਾਂ ਦੇਖਦੇ ਹਾਂ ਦੋਸਤੋ, ਜਵਾਨ ਹੁੰਦੇ ਤੱਕ ਪਸ਼ੂ ਵਾਧਾ ਫੁੱਲਦਾ ਜ਼ਰੂਰ ਆ, ਠੀਕ ਆ ਜੀ। ਤੇ ਕੱਦ ਵੀ ਕਰਦਾ ਤੇ ਹੋਰ ਵੀ ਸਰੀਰ ਵਾਲੇ ਪਾਸਿਓਂ ਵੀ ਭਰਦਾ ਜਦੋਂ ਤੱਕ ਪਸ਼ੂ ਬਿਲਕੁਲ ਜਵਾਨ ਹੁੰਦਾ, ਕੋਈ ਪੰਜ ਚਾਰ ਸਾਲ ਪੰਜ ਸਾਲ ਤੱਕ। ਇਸ ਕਰਕੇ ਤੁਸੀਂ ਇਹ ਅੰਦਾਜ਼ਾ ਲਾ ਲਾ ਲਿਓ, ਠੀਕ ਹੈ ਜੀ। ਮੂੰਹੋਂ ਚਾਰ ਦੰਦ ਝੋਟੀ ਆ ਤੇ ਸੱਤ ਕਿਲੋ ਦੁੱਧ ਇਸ ਟਾਈਮ ਹਾਜ਼ਰ ਆ ਤੇ ਚਾਰ ਮਹੀਨੇ ਦੀ ਗੱਭਣ। ਸੋ ਚੈੱਕ ਪਾਸ ਮੇਰਾ ਵੀਰ ਤੁਸੀਂ ਵੀ ਕਰਵਾ ਲਿਓ, ਠੀਕ ਹੈ ਜੀ, ਸਾਈ ਬਿਆਨਾ ਕਰਕੇ।
ਹਾਂ ਵੀ ਕਰਵਾ ਕੇ ਲੈ ਜੇ, ਡਾਕਟਰ ਹੈਗੇ ਇੱਥੇ।
ਤੇ ਆਪਣੇ ਕੋਲ ਵੀ ਸੁਖਵੰਤ ਵੀਰੇ ਕਿੰਨੇ ਕੁ ਦਿਨਾਂ ਦੀ ਜਿਹੜੀ ਚੈੱਕ ਪਾਸ ਹੋਈ ਕਿ ਤਿੰਨ ਕੁ ਮਹੀਨਿਆਂ ਦੀ ਚੈੱਕ ਕਰਵਾਈ ਸੀ?
ਨਹੀਂ, ਤਿੰਨ ਕੁ ਮਹੀਨਿਆਂ ਦੀ ਕਰਵਾਤੀ ਸੀ ਮੈਂ। ਹਾਂ,
ਠੀਕ ਆ ਜੀ। ਸੋ ਆਪਦੇ ਵੱਲੋਂ ਜਿਹੜੀ ਹੈ ਦੋਸਤੋ ਵੈਰੀਫਾਈ ਆ, ਤਸੱਲੀ ਹੋਈ ਆ, ਚੈੱਕ ਪਾਸ ਆ।
ਆਪਾਂ ਫਿਰ ਵੀ ਕਰਵਾ ਕੇ ਲੈ ਜਾਵੇ ਅਗਲਾ ਬਾਈ, ਹਨਾ।
ਬਿਲਕੁਲ ਜੀ,
ਇੱਥੇ ਸੱਦ ਦਿਆਂਗੇ, ਡਾਕਟਰ ਬੁਲਾ ਦਿਆਂਗੇ, ਹੈਗੇ ਆ ਦੋ ਤਿੰਨ ਆਪਣੇ ਪਿੰਡ।
ਸਹੀ ਆ, ਸਹੀ ਆ। ਅੱਛਾ ਸੁਖਵੰਤ ਭਾਈ, ਇਹਦਾ ਕੀ ਮੁੱਲ ਰਹੂਗਾ ਫਿਰ ਝੋਟੀ ਦਾ?
ਇਹਦਾ ਬਾਹਠ ਹਜ਼ਾਰ।
ਬਾਹਠ ਹਜ਼ਾਰ।
ਹਾਂ
ਠੀਕ ਆ ਜੀ, ਬਾਹਠ ਹਜ਼ਾਰ ਦੋਸਤੋ ਇਹ ਝੋਟੀ ਦਾ ਮੁੱਲ ਰਹੂਗਾ। ਤੋਕੜ ਗੱਬਣ ਜਿਹੜਾ ਵੀਰ ਕੋਈ ਲੱਭ ਰਿਹਾ ਉਹਨਾਂ ਵਾਸਤੇ ਆ, ਤੁਸੀਂ ਜ਼ਰੂਰ ਕਾਲ ਕਰ ਲਿਓ, ਠੀਕ ਹੈ ਜੀ। ਤੇ ਬਾਹਠ ਹਜ਼ਾਰ ਦੀ ਡਿਮਾਂਡ ਆ, ਸੱਤ ਕਿਲੋ ਦੁੱਧ। ਇਹ ਦੋ ਐਨੀਮਲ ਜਿਹੜੇ ਆ ਦੋਸਤੋ ਅੱਜ ਇਸ ਘਰੋਂ ਆਪਾਂ ਤੁਹਾਨੂੰ ਦਿਖਾਉਣੇ ਸੀ। ਤੇ ਅੱਛਾ ਸੁਖਵੰਤ ਭਾਈ, ਨੰਬਰ ਆਪਣੇ ਜ਼ਰੂਰ ਬੋਲ ਦਈਏ।
ਹਾਂਜੀ, ਚੁਰਾਨਵੇਂ ਛੇ ਸੌ ਚੁਰੰਜਾ ਜ਼ੀਰੋ ਨੜਿਨਵੇਂ ਬਵੰਜਾ।
ਹਾਂਜੀ, ਠੀਕ ਹੈ ਜੀ। ਸੋ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆਪਾਂ। ਓਨਰ ਬਾਈ ਸੁਖਵੰਤ ਸਿੰਘ ਤੇ ਪਿੰਡ ਸੱਪਾਂਵਾਲੀ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।